ਕੇਂਦਰ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ!
ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਗ ਲੱਗੀ ਨਹੀਂ?
ਸੈਂਟਰ ਦੀ ਸਰਕਾਰ ਦਾ ਪੁਤਲਾ, ਪ੍ਰਧਾਨ ਮੰਤਰੀ ਜੀ ਦਾ ਪੁਤਲਾ ਬਹੁਤ ਰੋਸ਼ ਨਾਲ ਅੱਜ ਇਸ ਚੌਂਕ ਦੇ ਵਿੱਚ, ਪਠਾਨਕੋਟ ਲਾਈਟਾਂ ਵਾਲੇ ਚੌਂਕ ਦੇ ਵਿੱਚ ਫੂਕਿਆ ਗਿਆ ਹੈ। ਔਰ ਆਹ ਇੱਕ ਪੂਰੇ ਦੇਸ਼ ਦੇ ਹਰ ਬੱਚੇ ਨੂੰ, ਹਰ ਨਾਗਰਿਕ ਨੂੰ ਪਤਾ ਹੈ ਕਿ ਇਹ ਕਿਉਂ ਅੱਜ ਉਹਨਾਂ ਦਾ ਰੋਸ਼, ਉਹਨਾਂ ਦਾ ਪੁਤਲਾ ਫੂਕ ਕੇ ਕੀਤਾ ਗਿਆ। ਔਰ ਆਹ ਸਭ ਤੋਂ ਵੱਡਾ ਰੀਜ਼ਨ ਹੈ ਜੀ, ਇੱਕ ਤਾਨਾਸ਼ਾਹੀ ਸਰਕਾਰ ਦਾ ਤਾਨਾਸ਼ਾਹੀ ਬਿਆਨ ਔਰ ਇੱਕ ਕਾਤਲਾਨਾ ਬਿਆਨ। ਤੁਸੀਂ ਸੋਸ਼ਲ ਮੀਡੀਆ 'ਚ, ਮੀਡੀਆ 'ਚ ਦੇਖਿਆ ਹੋਣਾ ਹੈ ਕਿ ਮੋਦੀ ਸਰਕਾਰ ਦੇ ਮੰਤਰੀ ਲੋਕ ਸਭਾ ਦੇ ਵਿੱਚ ਬਹਿ ਕੇ ਇਹ ਬੋਲਿਆ ਜਾ ਰਿਹਾ ਹੈ, ਕੁਝ ਮੰਤਰੀਆਂ ਨੇ, ਜਿਸ 'ਚ ਮੋਦੀ ਸਾਹਿਬ ਖੁਦ ਬੈਠੇ ਦੇ ਨੇ ਉੱਥੇ, ਪ੍ਰਧਾਨ ਮੰਤਰੀ, ਔਰ ਉਹਨਾਂ ਦੇ ਸਾਹਮਣੇ ਬੋਲਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਇੰਦਰਾ ਗਾਂਧੀ ਜੀ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ, ਜਿਨ੍ਹਾਂ ਦੀ ਸ਼ਹਾਦਤ ਨੂੰ ਇੱਕ ਮਰਨ ਦਾ ਨਾਮ ਦਿੱਤਾ ਗਿਆ, ਉੱਦਾਂ ਹੀ ਰਾਹੁਲ ਗਾਂਧੀ ਜੀ ਨੂੰ ਇਸ ਤੋਂ ਜ਼ਿਆਦਾ ਗੋਲੀਆਂ ਮਾਰੀਆਂ ਜਾਣਗੀਆਂ। ਇਸ ਤੋਂ ਜ਼ਿਆਦਾ ਸ਼ਰਮਨਾਕ ਔਰ ਕਾਤਲਾਨਾ ਔਰ ਇੱਕ ਉਗਰਵਾਦੀ ਬਿਆਨ ਇੱਕ ਮੰਤਰੀ ਦੇ ਰਿਹਾ ਹੈ, ਇਹ ਬਹੁਤ ਸ਼ਰਮਨਾਕ ਹੈ। ਔਰ ਡਰਾਇਆ ਜਾ ਰਿਹਾ ਹੈ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਨੂੰ ਡਰਾਇਆ ਇਸ ਕਰਕੇ ਜਾ ਰਿਹਾ ਹੈ ਕਿਉਂਕਿ ਉਹ ਸੰਵਿਧਾਨ ਦੇ ਖਿਲਾਫ ਜੋ ਹੈ, ਬੀਜੇਪੀ ਸਰਕਾਰ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ, ਉਹਦੇ ਖਿਲਾਫ ਲੜਾਈ ਲੜ ਰਹੇ ਨੇ। ਉਹ ਇੱਕ ਗਰੀਬ ਵਰਗ ਦੇ ਖਿਲਾਫ ਲੜਾਈ ਲੜ ਰਹੇ ਨੇ। ਉਹ ਇੱਕ ਦਲਿਤ ਸਮਾਜ ਦੇ ਖਿਲਾਫ ਲੜਾਈ ਲੜ ਰਹੇ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ, ਔਰ ਹੋਰ ਵੀ ਜਿਹੜੇ ਪਿਛੜੇ ਵਰਗ ਨੇ ਉਹਨਾਂ ਦੇ ਹੱਕ ਦੇ ਬਾਰੇ ਉਹ ਜਦੋਂ ਰਾਹੁਲ ਗਾਂਧੀ ਜੀ ਬੋਲਦੇ ਨੇ ਤੇ ਕੁਝ ਉਹਨਾਂ ਦੇ ਜਿਹੜੇ ਚਮਚੇ ਮੰਤਰੀ ਨੇ ਜਾਂ ਐਮਐਲਏ ਨੇ, ਉਹ ਇਹ ਬੋਲਦੇ ਨੇ ਕਿ ਜਿਹੜੇ ਰਾਹੁਲ ਗਾਂਧੀ ਜੀ ਦੀ ਜ਼ੁਬਾਨ ਕੱਟ ਕੇ ਲਿਆਉਣਗੇ, ਉਹਨਾਂ ਨੂੰ 11 ਲੱਖ ਰੁਪਏ ਇਨਾਮ ਦਿੱਤਾ ਜਾਏਗਾ। ਕਿਆ ਇਹ ਇੱਕ ਪ੍ਰਧਾਨ ਮੰਤਰੀ ਜੀ ਨੂੰ, ਕਿਆ ਇੱਕ ਕੋਈ ਸੈਂਟਰ ਸਰਕਾਰ ਨੂੰ ਇਹ ਸ਼ੋਭਾ ਦਿੰਦਾ ਹੈ ਕਿ ਤੁਸੀਂ ਲੋਕ ਸਭਾ ਦੇ ਵਿੱਚ ਅਗਰ ਕੋਈ ਲੋਕਾਂ ਦੇ ਹੱਕ 'ਚ, ਕੋਈ ਮਜ਼ਦੂਰ ਗਰੀਬਾਂ ਦੇ, ਕੁਝ ਪਿਛੜੇ ਵਰਗਾਂ ਦੇ ਹੱਕ ਦੇ ਵਿੱਚ ਅਗਰ ਕੋਈ ਇਨਸਾਨ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਿਹਾ ਤੇ ਉਹਨੂੰ ਤੁਸੀਂ ਇਸ ਤਰੀਕੇ ਦੀਆਂ ਧਮਕੀਆਂ ਔਰ ਥ੍ਰੈਟ ਦੋਗੇ, ਔਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਰਾਹੁਲ ਗਾਂਧੀ ਜੀ ਦੇ ਪਰਿਵਾਰ ਚੋਂ ਸਿਰਫ ਉਹਨਾਂ ਦੀ ਦਾਦੀ ਜੀ ਨਹੀਂ, ਉਹਨਾਂ ਦੇ ਪਿਤਾ ਜੀ ਵੀ ਸ਼ਹਾਦਤ ਹੋਏ ਨੇ ਔਰ ਉਹਨਾਂ ਨੇ ਦੇਸ਼ ਦੀ ਅਖੰਡਤਾ ਵਾਸਤੇ ਆਪਣੀ ਕੁਰਬਾਨੀਆਂ ਦਿੱਤੀਆਂ। ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਕਿਆ ਇਹਨਾਂ ਨੇ, ਇਹਨਾਂ ਦੇ ਪੂਰੇ ਇਤਿਹਾਸ ਦੇ ਵਿੱਚ, ਬੀਜੇਪੀ ਦੇ ਵਿੱਚ ਕਿਸੇ ਨੇ ਦੇਸ਼ ਵਾਸਤੇ ਆਪਣੀ ਕੋਈ ਸ਼ਹਾਦਤ ਦਿੱਤੀ ਹੈ? ਅਗਰ ਇੱਕ ਵੀ ਨਾਮ ਹੈਗਾ ਤੇ ਅਸੀਂ ਵੀ ਸੋਚਾਂਗੇ ਕਿ ਹਾਂ ਜੀ, ਤੁਸੀਂ ਵੀ ਆਪਣੇ ਦੇਸ਼ ਵਾਸਤੇ ਕਿਸੇ ਨੇ ਕੁਝ ਕੀਤਾ। ਔਰ ਜਿਹੜੇ ਰਵਨੀਤ ਬਿੱਟੂ ਜੀ ਨੇ, ਜਿਨ੍ਹਾਂ ਨੇ ਯੂਥ ਤੋਂ ਆਪਣਾ ਪੋਲੀਟੀਕਲ ਕਰੀਅਰ ਸ਼ੁਰੂ ਕੀਤਾ ਔਰ ਉਹਨਾਂ ਦੇ ਪਿੱਛੇ ਉਹਨਾਂ ਨੂੰ ਮੈਂ ਬੜਾ ਇੱਕ ਦੁਖਦ ਕਹਿ ਰਿਹਾ, ਸਾਡੇ ਉਹ ਸਾਥੀ ਰਹੇ ਨੇ, ਉਹਨਾਂ ਨੂੰ ਅਗਰ ਇਸ ਪਾਰਟੀ ਦੇ ਵਿੱਚ ਇੱਜ਼ਤ ਮਾਣ ਮਿਲਿਆ, ਉਹ ਐਸੀ ਕਰਕੇ ਮਿਲਿਆ ਕਿਉਂਕਿ ਉਹਨਾਂ ਦੇ ਦਾਦਾ ਜੀ, ਸਵਰਗੀ ਦਾਦਾ ਜੀ ਬੇਅੰਤ ਸਿੰਘ ਜੀ ਨੇ ਇਸ ਪੰਜਾਬ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ। ਕਿਆ ਰਣਵੀਰ ਬਿੱਟੂ ਜੀ ਦੀ ਜ਼ਬਾਨ ਕੰਮੀ ਨਹੀਂ, ਜਦੋਂ ਉਹਨਾਂ ਨੇ ਇਹ ਕਿਹਾ ਕਿ ਇੰਦਰਾ ਗਾਂਧੀ ਜੀ ਨੂੰ 34 ਗੋਲੀਆਂ ਲੱਗੀਆਂ ਸੀ? ਉਹਨਾਂ ਨੂੰ ਇਹ ਕਹਿੰਦੇ ਸ਼ਰਮ ਨਹੀਂ ਆਈ ਕਿ ਜਦੋਂ ਉਹਨਾਂ ਦੇ ਦਾਦਾ ਜੀ ਨੂੰ ਉਹਨਾਂ ਦੀ ਗੱਡੀ ਦੇ ਵਿੱਚ ਬੰਬ ਰੱਖ ਕੇ ਉਡਾ ਦਿੱਤਾ ਗਿਆ ਸੀ, ਕਿ ਉਹਨਾਂ ਦਾ ਕੀ ਹਾਲ ਹੋਇਆ ਸੀ? ਕੁਝ ਬੋਲਣ ਤੋਂ ਪਹਿਲਾਂ ਕੁਝ ਆਪਣਾ ਵੀ ਦੇਖ ਲੈਣਾ ਚਾਹੀਦਾ ਹੈ ਕਿ ਜਿਸ ਪਾਰਟੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਔਰ ਉਸੀ ਪਾਰਟੀ ਦੇ ਖਿਲਾਫ ਔਰ ਉਸੀ ਪਾਰਟੀ ਦਾ ਜਿਹੜੇ ਮੇਨ ਸਾਡੇ ਲੀਡਰ ਨੇ ਰਾਹੁਲ ਗਾਂਧੀ ਜੀ ਨੇ, ਔਰ ਜਿਹੜੇ ਅੱਜ ਦੀ ਤਾਰੀਖ ਦੇ ਵਿੱਚ ਆਪੋਜੀਸ਼ਨ ਦਾ ਉਹ ਰੋਲ ਅਦਾ ਕਰ ਰਹੇ ਹੈ ਜਿਹੜਾ ਅੰਗਰੇਜ਼ਾਂ ਦੇ ਟਾਈਮ ਆਜ਼ਾਦੀ ਵੇਲੇ ਜਵਾਹਰ ਲਾਲ ਨਹਿਰੂ, ਗਾਂਧੀ ਜੀ ਨੇ ਰੋਲ ਪਲੇ ਕੀਤਾ ਸੀ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਸ ਸੈਂਟਰ ਸਰਕਾਰ ਨੂੰ, ਸਾਡੇ ਸਾਰੇ ਸਾਥੀ ਆਏ ਦੇ ਨੇ, ਸਾਡੇ ਡਿਸਟ੍ਰਿਕਟ ਦੇ ਵਰਕਿੰਗ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਰੂਰਲ ਔਰ ਸ਼ਹਿਰੀ ਹੈਪੀ ਜੀ, ਪਰਸ਼ੋਤਮ ਜੀ, ਸਾਡੇ ਸਾਰੇ ਕੌਂਸਲਰ, ਸਾਡੇ ਸੀਨੀਅਰ ਲੀਡਰਸ, ਸਾਡੇ ਡਿਸਟ੍ਰਿਕਟ ਵੂਮਨ ਸੈੱਲ ਦੇ ਪ੍ਰਧਾਨ ਬਿੱਟੂ ਅਗਰਵਾਲ ਜੀ, ਸਾਡੀ ਭੈਣ ਰਜਨੀ ਕੌਂਸਲਰ, ਉਹਨਾਂ ਕੋਲ ਵੀ ਜ਼ਿੰਮੇਵਾਰੀਆਂ, ਹੋਰ ਵੀ ਸਾਰੇ ਲੋਕ, ਐਸਸੀ ਸੈੱਲ ਦੇ ਪ੍ਰਧਾਨ, ਉਹ ਵੀ ਇੱਥੇ ਆਏ ਦੇ ਨੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਕਿਆ ਇਹ ਸਰਕਾਰ ਪਿਛੜਾ ਵਰਗ, ਮਜ਼ਦੂਰ, ਗਰੀਬ, ਐਸਸੀ ਵਰਗ ਜਿਹੜਾ ਹੈਗਾ, ਉਹਨਾਂ ਨੂੰ ਇਸ ਦੇਸ਼ ਤੋਂ ਨਿਕਾਲਾ ਦੇਣਾ ਚਾਹੁੰਦੇ ਨੇ? ਅਗਰ ਰਾਹੁਲ ਗਾਂਧੀ ਜੀ ਇਹਨਾਂ ਦੇ ਹੱਕ ਦੇ ਬਾਰੇ ਕੁਝ ਬੋਲਦੇ ਨੇ ਤੇ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ ਗੋਲੀਆਂ ਮਾਰ ਕੇ ਖਤਮ ਕੀਤਾ ਜਾਏਗਾ, ਤੁਹਾਡੀ ਜ਼ੁਬਾਨ ਨੂੰ ਕੱਟ ਦਿੱਤਾ ਜਾਏਗਾ। ਇਹ ਬਹੁਤ ਸ਼ਰਮਨਾਕ, ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ ਕਿ ਪ੍ਰਧਾਨ ਮੰਤਰੀ ਆਪਣੇ ਮੌਜੂਦਾ ਹੁੰਦੇ ਆਪਣੇ ਮੰਤਰੀ, ਆਪਣੇ ਐਮਐਲਏਆਂ ਕੋਲੋਂ ਇਹੋ ਜਿਹੇ ਕਾਤਿਲਾਨਾ ਬਿਆਨ ਦਵਾਏ ਜਾ ਰਹੇ ਨੇ। ਔਰ ਮੈਂ ਇੱਕ ਛੋਟਾ ਜਿਹਾ ਸਿਪਾਹੀ ਹੁੰਦੇ ਇਹ ਤੁਹਾਨੂੰ ਐਲਾਨ ਕਰਨਾ ਆਪਣੀ ਸਾਰੀ ਟੀਮ ਵੱਲੋਂ, ਇੱਕ ਅਸੀਂ ਛੋਟੇ ਜਿਹੇ ਸ਼ਹਿਰ 'ਚ ਹਾਂ, ਲੇਕਿਨ ਇਹ ਆਵਾਜ਼ ਅੱਜ ਪੂਰੇ ਹਿੰਦੁਸਤਾਨ 'ਚ ਤੁਹਾਡੇ ਭਰਾਵਾਂ ਦੇ ਜ਼ਰੀਏ, ਸਾਡੇ ਸੋਸ਼ਲ ਮੀਡੀਆ ਦੇ ਜ਼ਰੀਏ, ਸਾਡੇ ਪ੍ਰੈਸ ਦੇ ਭਰਾ ਇੱਥੇ ਆਏ ਦੇ, ਉਹਨਾਂ ਦੇ ਜ਼ਰੀਏ ਮੈਂ ਕਹਿੰਦਾ ਇਸ ਹਰ ਨੁੱਕਰ 'ਚ ਇਹ ਸਾਡੀ ਖਬਰ ਜਾਣੀ ਚਾਹੀਦੀ ਹੈ ਕਿ ਰਾਹੁਲ ਗਾਂਧੀ ਜੀ ਦੇ ਖਿਲਾਫ ਕੋਈ ਇਸ ਤਰ੍ਹਾਂ ਬੋਲੇਗਾ ਤੇ ਅਸੀਂ ਡੰਕੇ ਦੇ ਚੋਟ ਤੇ ਪਹਿਲੇ ਗੋਲੀ ਖਾਣ ਵਾਲੇ ਅਸੀਂ ਲੋਕ ਹੋਵਾਂਗੇ। ਅਗਰ ਉਹਨਾਂ ਨੂੰ ਕਿਸੇ ਨੇ ਗੋਲੀ ਮਾਰਨੀ ਹੈ ਜਾਂ ਉਹਨਾਂ ਨੂੰ ਖਤਮ ਕਰਨਾ ਤੇ ਸਭ ਤੋਂ ਪਹਿਲਾਂ ਸਾਡੀ ਛਾਤੀ ਤੋਂ ਨਿਕਲਣਾ ਪਏਗਾ। ਰਾਹੁਲ ਗਾਂਧੀ ਇੱਕ ਨਹੀਂ ਹੈ, ਰਾਹੁਲ ਗਾਂਧੀ ਇਹ ਸਭ ਖੜੇ ਨੇ। ਔਰ ਮੈਂ ਇਹੀ ਕਹਿੰਦੇ ਹੋਏ ਵਿਰਾਮ ਦੇਵਾਂਗਾ ਕਿ ਇੰਨਾ ਤਾਕਤ ਦਾ ਔਰ ਤਾਨਾਸ਼ਾਹੀ ਦਾ ਨਹੀਂ ਹਾਲ ਹੋਣਾ ਚਾਹੀਦਾ ਕਿ ਤੁਸੀਂ ਇੱਕ ਮਰਿਆਦਾ ਆਪਣੀ, ਪ੍ਰਾਈਮ ਮਿਨਿਸਟਰ ਆਪਣੀ ਮਰਿਆਦਾ ਭੁੱਲ ਜਾਏ। ਔਰ ਅਸੀਂ ਇੱਕ ਬੇਨਤੀ ਕਰਨੇ ਆ ਮੋਦੀ ਜੀ ਅੱਗੇ, ਪ੍ਰਾਈਮ ਮਿਨਿਸਟਰ ਸਾਹਿਬ ਅੱਗੇ, ਕਿ ਜਿਨ੍ਹਾਂ ਨੇ ਵੀ ਮੰਤਰੀਆਂ ਨੇ, ਉਹਨਾਂ ਦੇ ਮੰਤਰੀਆਂ ਨੇ, ਉਹਨਾਂ ਦੇ ਐਮਐਲਏਜ਼ ਨੇ ਇਹੋ ਜਿਹੇ ਗੰਦੇ ਬਿਆਨ ਦਿੱਤੇ ਹੈ, ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਹੈ ਆਪਣੀ ਪੋਸਟ ਤੋਂ। ਜੈ ਹਿੰਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.